ਇਹ ਕੰਨਾਂ ਕੰਨਾਂ ਦਾ ਰੋਗ ਹੈ, ਚਸਕਾ ਲੱਗ ਗਿਆ ਕੰਨਾਂ ਨੂੰ, ਰੋਕ ਸਕਦੇ? ਕੋਈ ਸੁਣਾਵੇ ਵੀ ਤਾਂ ਵੀ ਵੀ ਗੱਲ ਸੁਣ ਬਈ ਮਿੱਤਰਾ, ਕੋਈ ਗੱਲ ਸੁਣਾਉਣ ਲੱਗਿਆ, ਹਾਂ ਦੋ ਤਿੰਨ ਗੱਲਾਂ ਦਾ ਖਿਆਲ ਰੱਖੋ ਵੀ ਜਿਹੜੀ ਤੂੰ ਗੱਲ ਕਹਿ ਰਿਹਾ ਹੈ ਇਹ ਗੱਲ ਸੱਚੀ ਹੈ, ਤੂੰ ਮੈਨੂੰ ਸੁਣਾ ਰਿਹਾ, ਤੈਨੂੰ ਪਤਾ ਵੀ ਸੱਚੀ ਹੈ। ਜ਼ਿਆਦਾਤਰ ਝੂਠੀਆਂ ਹੀ ਹੁੰਦੀਆਂ, ਅਫਵਾਹਾਂ ਹੀ ਹੁੰਦੀਆਂ ਵੀ ਨਹੀਂ ਸੱਚੀ ਕਿਵੇਂ, ਵੀ ਤੂੰ ਦੇਖੀ ਹੈ ਆਪ, ਨਹੀਂ ਕਿਸੇ ਤੋਂ ਸੁਣੀ, ਇਹਦਾ ਮਤਲਬ ਫਿਰ ਨਾ ਸੁਣਾ। ਅੱਛਾ ਚੱਲ, ਇਹ ਜਿਹੜੀ ਗੱਲ ਹੈ ਚੰਗੀ ਹੈ ਜਿਹੜੀ ਤੂੰ ਮੈਨੂੰ ਸੁਣਾ ਰਿਹਾ, ਕੋਈ ਚੰਗੀ ਹੋਵੇ। ਕਹਾਣੀਆਂ ਵੀ ਲੋਕੀ ਸੁਣਾ ਦਿੰਦੇ। ਹੁਣ ਪੰਚਤੰਤਰ ਗ੍ਰੰਥ ਜਿਹਦੇ 'ਚ ਪਹਿਲੀ ਕਹਾ ਬੇਤਾਲ ਪੱਚੀ ਸੀ ਦੀ ਆਉਂਦੀ ਹੈ ਪੰਚਤੰਤਰ ਦੇ ਵਿੱਚ, ਸਭ ਤੋਂ ਪਹਿਲਾਂ ਬੇਤਾਲ ਰਾਜੇ ਦੀਆਂ ਪੱਚੀ ਕਹਾਣੀਆਂ ਨੇ, ਉਹ ਕਿਹੜਾ ਸੱਚੀਆਂ ਨੇ? ਬੇਤਾਲ ਤੇ ਬਿਕਰਮਾਦਿੱਤ, ਇੱਕ ਭੂਤ ਦੀ ਤੇ ਇੱਕ ਬਿਕਰਮਾਦਿੱਤ ਦੀ ਆਪਸੀ ਵਿਚਾਰ ਸਵਾਲ ਜਵਾਬ ਨੇ, ਪਰ ਬੜੀਆਂ ਕਮਾਲ ਦੀਆਂ ਨੇ, ਸੱਚੀਆਂ ਨਹੀਂ ਹੈਗੀਆਂ ਪਰ ਚੰਗੀਆਂ ਨੇ। ਬਈ ਜਿਹੜੀ ਗੱਲ ਸੁਣਾ ਰਹੇ ਚੰਗੀ ਹੈ ਨਾ? ਬਈ ਚੰਗੀ ਨਹੀਂ। ਅੱਛਾ ਤੀਜਾ ਇੱਕ ਹੋਰ ਹੈ, ਜਿਹੜੀ ਤੂੰ ਦੱਸ ਰਿਹਾ ਇਹਦਾ ਮੈਨੂੰ ਕੋਈ ਫਾਇਦਾ ਹੈਗਾ ਨਾ? ਤੁਸੀਂ ਫਿਰ ਅਕਲ ਨੂੰ ਦੇਖੋ, ਆਪਣੇ ਦਿਮਾਗ ਨਾਲ ਸੋਚੋ ਵੀ ਗੱਲ ਸੱਚੀ ਨਹੀਂ, ਗੱਲ ਚੰਗੀ ਨਹੀਂ, ਤੇ ਗੱਲ ਦਾ ਤੁਹਾਨੂੰ ਫਾਇਦਾ ਨਹੀਂ ਕੋਈ, ਤੁਹਾਡੇ ਨਾਲ ਸੰਬੰਧ ਨਹੀਂ, ਤੇ ਫਿਰ ਕੀ ਆ? ਉਹ ਸੱਚੀ ਨਹੀਂ ਮਤਲਬ ਝੂਠੀ ਹੈ, ਚੰਗੀ ਨਹੀਂ ਮਤਲਬ ਗੰਦੀ ਹੈ, ਤੁਹਾਨੂੰ ਫਾਇਦਾ ਨਹੀਂ ਜਾਣੀ ਤੁਹਾਨੂੰ ਨੁਕਸਾਨ ਹੈ। ਦੂਜਾ ਪੱਖ ਵੀ ਦੇਖੀਦਾ ਨਾ। ਤੇ ਫਿਰ ਅਹੀਆਂ ਜਿਹੀਆਂ ਗੱਲਾਂ ਲੋਕੀ ਤੁਹਾਡੇ ਸੁਣਾਈ ਜਾਂਦੇ ਆ, ਕੂੜਾ ਕਰਕਟ ਤੁਹਾਡੇ ਦਿਮਾਗ 'ਚ ਸੁੱਟੀ ਜਾਂਦੇ ਤੇ ਤੁਸੀਂ ਸੁੱਟੀ ਜਾਂਦੇ ਅੰਦਰ। ਕਿੱਦਣ ਰੋਕਣਾ ਤੁਸੀਂ ਇਸ ਚੀਜ਼ ਨੂੰ? ਦਮਨ ਕਰਨਾ ਸਿੱਖੀਏ ਅੱਖਾਂ ਨੂੰ, ਫਾਲਤੂ ਦੇਖਣਾ, ਗਲਤ ਦੇਖਣ ਦੀ ਗੱਲ ਨਹੀਂ ਇੱਥੇ, ਇਕੱਲਾ ਫਾਲਤੂ ਦੇਖਣਾ, ਬਿਨਾਂ ਮਤਲਬ ਤੋਂ ਦੇਖੀ ਜਾਣਾ ਚੀਜ਼ਾਂ ਨੂੰ, ਬਿਨਾਂ ਮਤਲਬ ਤੋਂ ਸੁਣੀ ਜਾਣਾ, ਬਿਨਾਂ ਮਤਲਬ ਤੋਂ ਬੋਲੀ ਜਾਣਾ। ਮਨ ਦੀ ਤਾਂ ਮੈਂ ਕਹਿ ਗਿਆ ਨਾ ਸਮ, ਉਦੋਂ ਅੱਗੇ ਆ ਮਨ ਨੂੰ ਰੋਕਣਾ, ਪਹਿਲਾਂ ਇੰਦਰੀਆਂ ਤੇ ਕਾਬੂ ਕਰਨਾ ਪਊ, ਫਿਰ ਮਨ ਤੇ ਪਹੁੰਚੋਗੇ, ਸਮ ਦਮ। ਫਿਰ ਤੀਜੀ ਸ਼ਰਧਾ, ਖਟ ਸੰਪਤੀ ਦੇ ਵਿੱਚ ਸ਼ਰਧਾ ਦਾ ਕੀ ਸਰੂਪ ਹੈ? ਜੋ ਸਾਡੇ ਗ੍ਰੰਥ 'ਚ ਲਿਖਿਆ, ਜੋ ਸਾਡੇ ਗੁਰੂ ਨੇ ਕਿਹਾ, ਉਹ ਬਚਨ ਸ਼ਤ ਪ੍ਰਤੀਸ਼ਤ ਠੀਕ ਹੈ, ਬਸ ਇਹਨੂੰ ਸ਼ਰਧਾ ਕਹਿੰਦੇ। ਇਹੀ ਸ਼ਰਧਾ ਦੀ ਵਿਆਖਿਆ। ਜੋ ਗੁਰੂ ਨੇ ਕਿਹਾ, ਜੋ ਸਾਡੇ ਧਾਰਮਿਕ ਗ੍ਰੰਥ 'ਚ ਲਿਖਿਆ, ਉਹ ਬਿਲਕੁਲ ਠੀਕ ਹੈ, ਸ਼ਰਤ ਹੈ।
ਸਮਾਧਾਨ, ਚੌਂਕੜਾ ਲਾ ਕੇ ਬੈਠਣਾ, ਸਮਾਧੀ ਲਾਉਣਾ, ਮਨ ਦਾ ਟਿਕਾਉਣਾ ਸਮਾਧਾਨ ਹੈ। ਉਪਰਾਮਤਾ ਹੋਣੀ ਦੁਨੀਆ ਦੇ ਪਦਾਰਥਾਂ ਵੱਲੋਂ, ਇਹਨੂੰ ਵਿਰਾਗ ਦੇ ਵਿੱਚ ਵੀ ਆ ਜਾਂਦਾ ਹੈ ਵੈਸੇ। ਪੰਜਵੀਂ ਤੇ ਤਿਤਿਕਸ਼ਾ ਛੇਵਾਂ ਅੰਗ ਹੈ ਖਟ ਸੰਪਤੀ ਦਾ, ਤਿਤਿਕਸ਼ਾ ਬਿਰਤੀ ਹੋਣੀ। ਤਿਤਿਕਸ਼ਾ ਦੇ ਵਿੱਚ ਵੀ ਅੱਗੇ ਕੁਛ ਪੁਆਇੰਟ ਨੇ, ਭਾਰੀ ਨਹੀਂ ਕਰਦਾ ਗੱਲ ਨੂੰ, ਬਹੁਤ ਹਲਕੇ ਰੂਪ 'ਚ ਦੱਸ ਰਿਹਾ। ਭੁੱਖ ਤੇ ਪਿਆਸ ਨੂੰ ਸਹਾਰਨ ਦੀ ਸ਼ਕਤੀ ਹੋਣੀ, ਦੁੱਖ ਸੁੱਖ ਨੂੰ ਸਹਾਰਨ ਦੀ ਸ਼ਕਤੀ ਹੋਣੀ, ਗਰਮੀ ਸਰਦੀ ਵਿੱਚ ਇਕਾਗਰ ਰਹਿਣ ਦੀ ਕੋਸ਼ਿਸ਼ ਕਰਨੀ। ਛੇ ਚੀਜ਼ਾਂ ਫੇਰ ਹੈ ਤਿਤਿਕਸ਼ਾ ਬਿਰਤੀ ਵਿੱਚ ਅੱਗੇ। ਦੋ ਦਾ ਪ੍ਰਾਣਾਂ ਨਾਲ ਸੰਬੰਧ, ਦੋ ਦਾ ਮਨ ਨਾਲ ਸੰਬੰਧ, ਦੋ ਦਾ ਸਰੀਰ ਨਾਲ ਸੰਬੰਧ ਹੈ। ਸਰੀਰ ਗਰਮੀ ਤੇ ਸਰਦੀ, ਪ੍ਰਾਣ ਭੁੱਖ ਤੇ ਪਿਆਸ, ਤੇ ਮਨ ਦੁੱਖ ਤੇ ਸੁੱਖ। ਤਿੰਨੇ ਚੀਜ਼ਾਂ ਨੇ ਨਾ, ਆਪਾਂ ਤਿੰਨ ਚੀਜ਼ਾਂ ਦਾ ਹੀ ਸਮੁਦਾਇ ਆ। ਇੱਕ ਸਰੀਰ ਆ ਸਾਡੇ ਕੋਲ, ਇੱਕ ਸਾਡੇ ਅੰਦਰ ਚੱਲਦੇ ਪ੍ਰਾਣ ਨੇ, ਪੰਜ ਪ੍ਰਾਣ ਆ, ਬਾਹਰਲਾ ਸਰੀਰ, ਪੰਜ ਪ੍ਰਾਣ, ਤੇ ਇੱਕ ਤੀਜਾ ਪਾਰਟ ਹੈ ਸਾਡੀ ਬੋਡੀ ਦੇ ਵਿੱਚ ਜਿਹਨੂੰ ਚਤੁਸ਼ਟੈ ਕਹਿੰਦੇ ਆ, ਮਨ। ਅੰਤঃਕਰਨ ਵੀ ਇਹਨੂੰ ਵਿਦਵਾਨਾਂ ਨੇ ਲਿਖਿਆ। ਤੇ ਇਹ ਛੇ ਚੀਜ਼ਾਂ ਦੋ ਦੋ ਨੇ ਦੋਵਾਂ ਦੀਆਂ। ਪ੍ਰਾਣ, ਭੁੱਖ ਤੇ ਪਿਆਸ ਸਾਡੇ ਪ੍ਰਾਣਾਂ ਨੂੰ ਲੱਗਦੀ ਹੈ। ਸਾਡੇ ਅੰਦਰ ਸਾਹ ਚੱਲਦੇ ਆ ਤੇ ਭੁੱਖ ਲੱਗੂ, ਪਿਆਸ ਲੱਗੂ। ਨਾ ਸਾਹ ਹੋਣ ਕੀ ਭੁੱਖ ਪਿਆਸ ਲੱਗਣੀ? ਠੰਡੀ ਤੇ ਗਰਮੀ ਸਰੀਰ ਨੂੰ ਲੱਗਦੀ ਹੈ, ਸਵਾਸਾਂ ਨੂੰ ਥੋੜ੍ਹਾ ਲੱਗਦੀ। ਠੰਡ ਲੱਗਣੀ, ਗਰਮੀ ਲੱਗਣੀ ਸਰੀਰ ਦਾ। ਤੇ ਦੁੱਖ ਤੇ ਸੁੱਖ ਮਨ ਦੇ ਧਰਮ ਹੈ। ਮਨ ਮਹਿਸੂਸ ਕਰਦਾ ਦੁੱਖ ਸੁੱਖ, ਸਰੀਰ ਨਹੀਂ ਕਰਦਾ। ਸਰੀਰ ਕਰਦਾ ਹੋਵੇ ਤੇ ਜਦੋਂ ਰੱਖ ਕੇ ਅੱਗ ਤੇ ਰੱਖ ਦੇਈਦਾ, ਚੀਕਾਂ ਨਾ ਮਾਰਦਾ ਹੋਵੇ ਸਰੀਰ। ਇਉਂ ਇਹ ਛੇ ਚੀਜ਼ਾਂ ਤੇ ਕਾਬੂ ਹੋਣਾ ਤਤਿਕਸ਼ਾ ਬ੍ਰਿਤੀ ਕਹਿੰਦੇ ਆ।